ਮੁਬਾਰਕਪੁਰ ਦੀ ਕਬੀਰ ਕਾਲੋਨੀ 'ਚ ਮਿਨੀ ਫੈਕਟਰੀ ਤੇ ਛਾਪਾ, ਫੂਡ ਸੇਫਟੀ ਟੀਮ ਨੇ ਸੈਂਪਲ ਲਏ, ਉਤਪਾਦਨ ਰੋਕਿਆ ਗਿਆ। ਡੇਰਾਬੱਸੀ ਮੁਬਾਰਕਪੁਰ ਦੀ ਕਬੀਰ ਕਾਲੋਨੀ ਵਿੱਚ ਚੱਲ ਰਹੀ ਇੱਕ ਮਿਨੀ ਫੈਕਟਰੀ 'ਚ ਖਾਣ ਪੀਣ ਦੇ ਸਮਾਨ ਦੀ ਗੁਣਵੱਤਾ ਨੂੰ ਲੈ ਕੇ ਗੰਭੀਰ ਲਾਪਰਵਾਹੀ ਸਾਹਮਣੇ ਆਈ ਹੈ। ਸਥਾਨਕ ਅਖਬਾਰ ਵਿੱਚ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਪ੍ਰਸ਼ਾਸਨ ਤੁਰੰਤ ਹਰਕਤ 'ਚ ਆਇਆ। ਫੂਡ ਸੇਫਟੀ ਇੰਸਪੈਕਟਰ ਅਨਿਲ ਨੇ ਰਾਧੇ ਸ਼ਾਮ ਨਾਂ ਦੀ ਫੈਕਟਰੀ ਦੀ ਜਾਂਚ ਕੀਤੀ ਤੇ ਉੱਥੋਂ ਖਾਣ ਪੀਣ ਦੇ ਸੈਂਪਲ ਲਏ। ਜਾਂਚ ਦੌਰਾਨ ਕਈ ਗੰਭੀਰ ਉਲੰਘਣਾ ਪਾਈਆਂ ਗਈਆਂ ਹਨ। ਪ੍ਰਸ਼ਾਸਨ ਨੇ ਫੈਕਟਰੀ ਦਾ ਉਤਪਾਦਨ ਤੁਰੰਤ ਰੋਕਣ ਦੇ ਹੁਕਮ ਜਾਰੀ ਕੀਤੇ ਹਨ। ਸੈਂਪਲਾਂ ਨੂੰ ਲੈਬ ਭੇਜਿਆ ਗਿਆ ਹੈ ਅਤੇ ਰਿਪੋਰਟ ਆਉਣ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਲਾਕੇ ਦੇ ਲੋਕਾਂ ਨੇ ਇਸ ਕਾਰਵਾਈ ਦਾ ਸਵਾਗਤ ਕੀਤਾ ਹੈ। ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਮਨੀਸ਼ ਕੁਮਾਰ ਦੀ ਡੇਰਾਬੱਸੀ ਤੋਂ ਵਿਸ਼ੇਸ਼ ਰਿਪੋਰਟ।
ਸਾਫ ਸਫਾਈ ਤੋਂ ਬਗੈਰ ਚੀਜ਼ਾਂ ਦਾ ਨਿਰਮਾਣ ਹੋ ਰਿਹਾ ਹੈ, ਨਮਕੀਨ ਵਗੈਰਾ, ਪੇਠਾ। ਤਾਂ ਅਸੀਂ ਅੱਜ ਸ਼ਾਮ ਨੂੰ ਉਰੇ ਰੇਡ ਕੀਤੀ ਹੈਗੀ ਹੈ ਤੇ ਫਿਲਹਾਲ ਉਰੇ ਕੁਝ ਬਣ ਤਾਂ ਨਹੀਂ ਰਿਹਾ ਸੀ, ਪਰ ਟ੍ਰੇਡਿੰਗ ਦੇ ਲਈ ਕਾਫੀ ਸਮਾਨ ਪਿਆ ਸੀ, ਨਮਕੀਨ ਪਈ ਸੀ, ਪੇਠਾ ਸੀ। ਤੇ ਸਾਨੂੰ ਜਿਹੜੇ ਤੇਲ, ਜਿਸ ਤੇਲ 'ਚ ਬਣਾ ਰਹੇ ਸੀ, ਨਮਕੀਨਾਂ ਤਲ ਰਹੇ ਸੀ, ਸਾਨੂੰ ਉਸ ਤੇ ਥੋੜਾ ਠੀਕ ਪ੍ਰਤੀਤ ਨਹੀਂ ਹੋ ਰਿਹਾ ਸੀਗਾ, ਤਾਂ ਉਸ ਦਾ ਇੱਕ ਸੈਂਪਲ ਲਿਆ ਗਿਆ ਉਸ ਤੇ। ਪੇਠੇ ਵੀ ਲੂਜ਼ ਹਾਲਾਤ 'ਚ ਰੱਖੇ ਹੋਏ ਸੀਗੇ, ਠੀਕ ਮਤਲਬ ਬਿਨਾਂ ਢੱਕੇ ਹੋਏ ਰੱਖੇ ਹੋਏ ਸੀਗੇ, ਤੇ ਅਸੀਂ ਇੱਕ ਪੇਠੇ ਦਾ ਵੀ ਉਹ ਸੈਂਪਲ ਉਸ ਵਿੱਚ ਲਿੱਤਾ ਹੈ।
ਬਟ ਇੱਕ ਸਰ ਹੋਰ ਪੁੱਛਾਂਗੇ, ਜਿਵੇਂ ਤੁਸੀਂ ਤੇਲ ਦਾ ਸੈਂਪਲ ਲਿੱਤਾ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਗਰਮ ਹੈ, ਉਸ ਤੇਲ ਦਾ ਸੈਂਪਲ ਲਿੱਤਾ ਹੈ, ਜਿਹੜਾ ਉਹਦੇ ਕੋਲ ਹੀ ਆਪਣੇ ਕੋਲ ਉਹ ਪਿਆ ਹੈ, ਅਹ ਆਪਣੇ ਉਸ ਚ ਪਾਇਆ ਹੋਇਆ, ਕਿਉਂਕਿ ਜੇ ਉਹ ਯੂਜ਼ ਚਾਹੇ ਨਹੀਂ ਕਰ ਰਹੇ, ਬਟ ਇਨ ਕੇਸ ਯੂਜ਼ ਤਾਂ ਉਹਨਾਂ ਨੇ ਉਹ ਵੀ ਕੀਤਾ ਹੋਇਆ ਹੈ ਨਾ, ਤੇ ਉਹਦਾ ਸੈਂਪਲ ਕਿਉਂ ਨਹੀਂ ਲਿੱਤਾ?
ਹੂੰ। ਹੂੰ।
ਕਿਉਂਕਿ ਉਹ ਐਟ ਪ੍ਰੈਜ਼ੈਂਟ ਤਾਂ ਉਸੇ ਜਗ੍ਹਾ ਤੇ ਪਿਆ ਹੈ ਨਾ।
ਮੈਮ, ਦੇਖੋ ਜਿਹੜਾ ਦੇਖੋ
ਇਹ ਚੀਜ਼ ਤਾਂ ਹੈ ਨਹੀਂ ਕਿ ਉਹਨਾਂ ਨੇ ਗੇਰ ਦਿੱਤਾ ਜਾਂ ਸਾਈਡ ਤੇ ਸੈਪਰੇਟ ਉੱਪਰ ਕਰ ਦਿੱਤਾ ਕਿ ਉਹ ਯੂਜ਼ ਨਹੀਂ ਹੋ ਰਿਹਾ। ਹੁਣ ਉਹ- ਇਹ ਕੀ ਪਤਾ ਕਿ ਉਹਨਾਂ ਨੇ ਉਹ ਵੀ ਪਹਿਲਾਂ ਯੂਜ਼ ਕੀਤਾ ਹੋਵੇ, ਬਾਅਦ ਚ।
ਨਹੀਂ, ਦੇਖੋ, ਜਿਹੜਾ ਉਰੇ ਤੇਲ ਪਿਆ ਹੈ, ਇਹ ਤਾਂ ਪੱਕਾ ਹੀ ਹੈ ਕਿ ਉਹ ਯੂਜ਼ ਹੋ ਚੁੱਕਿਆ ਹੈਗਾ, ਪਰ ਆਪਣੀ ਜਿਹੜੀ ਮੇਨ ਮੰਤਵ ਹੈ ਕਿ ਦੁਬਾਰਾ ਕਿ ਯੂਜ਼ ਹੋਏਗਾ ਕਿ ਨਹੀਂ ਯੂਜ਼ ਤਾਂ ਜਿਹੜੇ
ਹਾਂ ਕੋਲ ਪਿਆ ਹੈ ਤੇ it means ਕੀ ਪਤਾ ਉਹ ਉਹ ਵੀ ਯੂਜ਼ ਹੋਇਆ ਹੋਵੇ।
ਪਰ ਜਿਹੜਾ ਫਿਲਹਾਲ ਜਿਹੜੇ ਸਾਡੇ ਜਿਹੜਾ ਅਸੀਂ
ਸੈਂਪਲ ਜਿਹੜਾ ਆਪਾਂ ਕਿਚਨ 'ਚ ਜੇ ਲੈਂਦੇ, ਸੈਂਪਲ ਤੋਂ ਲੈਣਾ ਜ਼ਰੂਰੀ ਹੈ ਨਾ ਸਰ।
ਦੇਖੋ ਮੈਮ, ਜਿਹੜੇ ਯੂਜ਼ ਕੁਕਿੰਗ ਆਇਲ ਦਾ ਉਹਦੀ ਜਿਹੜੀ ਮੇਨ ਅਸੀਂ ਪੈਰਾਮੀਟਰ ਹੈ, ਟੋਟਲ ਪੋਲਰ ਕੰਪਾਊਂਡਸ ਦੇਖਣੇ ਆ। ਹੁਣ ਜਿਹੜਾ ਅਸੀਂ ਤੇਲ ਦਾ ਸੈਂਪਲ ਅਸੀਂ ਲਿਆ, ਉਹ ਥੋੜਾ ਗਰਮ ਸੀਗਾ ਤੇ ਪ੍ਰਤੀਤ ਹੋ ਰਿਹਾ ਸੀ ਕਿ ਥੋੜੀ ਦੇਰ ਪਹਿਲਾਂ ਕੜਾਹੀ ਚੋਂ ਕੱਢਿਆ ਗਿਆ ਹੈਗਾ। ਤਾਂ ਉਸ ਚ ਟੋਟਲ ਪੈਰਾ ਜਿਹੜੇ ਪੋਲਰ ਕੰਪਾਊਂਡਸ ਦੀ ਜਿਹੜੀ ਪੈਰਾਮੀਟਰਸ ਦੀ ਜਿਹੜੀ ਇੱਕ ਟੈਸਟ ਹੈ, ਉਹ ਜ਼ਿਆਦਾ ਪੁਰਾਣੇ ਤੇਲ 'ਚ ਉਹਦੇ ਠੀਕ ਟੈਸਟ ਨਹੀਂ ਆਉਂਦੇ ਤੇ ਕੱਲ ਨੂੰ ਸਾਨੂੰ ਕੋਰਟ 'ਚ ਡਿਫੈਂਡ ਕਰਨਾ ਔਖਾ ਹੋ ਜਾਂਦਾ ਹੈ। ਇਸ ਕਰਕੇ ਜਿਹੜਾ ਥੋੜਾ ਨਰਮ ਗਰਮ ਸੀਗਾ ਤੇਲ, ਅਸੀਂ ਉਸ ਤੇਲ ਦਾ ਸੈਂਪਲ ਲਿਆ ਤੇ ਪੁਰਾਣੇ ਦਾ ਨਹੀਂ ਲਿੱਤਾ।
ਤੇ ਸਰ, ਇੱਕ ਚੀਜ਼ ਹੋਰ ਹੈ ਕਿ ਇਹਨਾਂ ਕੋਲ ਲਾਇਸੈਂਸ ਨਹੀਂ ਹੈ ਔਰ ਪਿਛਲੇ ਪੰਜ ਸਾਲਾਂ ਤੋਂ ਕੰਮ ਕਰ ਰਹੇ, ਤੇ ਇਹਨਾਂ ਨੂੰ ਸੀਲ ਨਹੀਂ ਕੀਤਾ ਜਾਂਦਾ?
ਨਹੀਂ, ਦੇਖੋ, ਇਹਨਾਂ ਕੋਲ ਲਾਇਸੈਂਸ ਸੀਗਾ, ਪਰ ਅਸੀਂ ਹੁਣ ਚੈੱਕ ਕੀਤਾ, ਉਹ ਲਾਇਸੈਂਸ ਐਕਸਪਾਇਰਡ ਹੈਗਾ। ਸੋ ਜਿਹਦੇ ਕੋਲ ਪਹਿਲਾ ਲਾਇਸੈਂਸ, ਅਸੀਂ ਇੱਕਦਮ ਨਹੀਂ ਸੀਲ ਕਰ ਸਕਦੇ, ਅਸੀਂ ਉਹਨੂੰ ਚਲਾਨ ਇਸ਼ੂ ਕਰਦੇ ਹਾਂ। ਚਲਾਨ ਦੀ ਜਿਹੜੀ ਹੈਗੇ ਛੇ ਸੌ sixty-three section of Food Safety Act ਰਾਹੀਂ ਏਡੀਸੀ ਦੀ ਕੋਰਟ 'ਚ ਚਲ- ਜਿਹੜਾ ਚਲਾਨ ਪੇਸ਼ ਕੀਤਾ ਜਾਂਦਾ ਹੈ, ਤੇ ਉੱਥੇ ਅਸੀਂ ਇਸ ਚਲਾਨ ਨੂੰ ਪੇਸ਼ ਕਰਾਂਗੇ ਤੇ ਉਸ ਦੇ ਬਾਬਤ ਇਹਨੂੰ ਜੋ ਸਜ਼ਾ ਜਾਂ ਜੋ ਪੈਨਲਟੀ ਏਡੀਸੀ ਸਾਹਿਬ ਲਗਾਉਣਾ ਚਾਹੁੰਦੇ, ਉਹਨੂੰ ਕੀਤੀ ਜਾਏਗੀ ਪੈਨਲਟੀ।
ਜਿਹੜੀ-
ਸਰ, ਇਹ ਘਰ ਦੇ ਵਿੱਚ ਫੈਕਟਰੀ ਖੋਲ ਸਕਦੇ ਆ?
ਹਾਂਜੀ।
ਤੇ ਜਿਹੜਾ ਹੁਣ ਤੁਸੀਂ ਸੈਂਪਲ ਲਿੱਤਾ ਹੈ, ਉਹਦੀ ਰਿਪੋਰਟ ਕਦ ਤੱਕ ਆਏਗੀ?
ਮੈਂ ਉਹਦੀ ਚੌਦਾਂ ਦਿਨ ਚ ਰਿਪੋਰਟ ਆ ਜਾਏਗੀ ਜੀ।
ਸਰ, ਚੌਦਾਂ ਦਿਨ ਚ ਰਿਪੋਰਟ ਆਏਗੀ, ਸੀਲ ਵੀ ਨਹੀਂ ਹੋਏਗਾ। It means ਜਿਹੜਾ ਸਮਾਨ ਹੈ ਉਹ ਲੋਕਾਂ ਤੱਕ ਤਾਂ ਚਲਾ ਜਾਏਗਾ ਖਾਣ ਪੀਣ ਦੇ, ਕਿਉਂਕਿ ਦਿਨ ਤਿਉਹਾਰਾਂ ਦੇ ਦਿਨ ਚੱਲ ਰਹੇ ਹੈ।
ਜੀ, ਜੀ, ਜੀ।
ਤੇ ਇਹ ਤਾਂ ਫਿਰ ਸਿਹਤ ਨਾਲ ਫਿਰ ਵੀ ਖਿਲਵਾੜ ਹੀ ਹੈ।
ਇਸ ਕੇਸ 'ਚ ਅਸੀਂ ਇੱਦਾਂ ਕਰ ਸਕਦੇ ਹਾਂ ਕਿ ਅਸੀਂ ਇੱਕ ਰਿਕੁਐਸਟ ਲੈਟਰ ਪਾ ਦਾਂਗੇ ਤਾਂ ਤਿੰਨ ਦਿਨ 'ਚ ਵੀ ਰਿਪੋਰਟ ਆ ਜਾਏਗੀ, ਤੇ ਅਸੀਂ ਇਸ ਕੇਸ 'ਚ ਅਸੀਂ ਉਸ ਸੈਕਸ਼ਨ ਦੀ ਵਰਤੋਂ ਕਰਾਂਗੇ ਤਾਂ ਕਿ ਤਿੰਨ ਦਿਨ ਸਾਨੂੰ ਰਿਪੋਰਟ ਮਿਲੇ ਤੇ ਅਸੀਂ ਨੈਕਸਟ ਕਾਰਵਾਈ ਕਰ ਸਕੀਏ।
ਕਿਉਂਕਿ ਅਗਰ ਤੁਸੀਂ ਸੀਲ ਨਹੀਂ ਕਰੋਗੇ, ਇਨ ਕੇਸ ਇਹ ਜਿਹੜਾ ਸਮਾਨ ਪਿਆ ਹੈ, ਇਹ ਤਾਂ ਮਾਰਕੀਟ 'ਚ ਜਾਏਗਾ ਹੀ ਜਾਏਗਾ, ਪੈਕੇਟ ਹੈ ਜਿਹੜੇ, ਬਾਕੀ ਜਿਹੜਾ ਖੁੱਲਾ ਹੁਣ ਉਹ ਵੀ ਪੈਕ ਕਰਕੇ ਸਮਾਨ ਤਾਂ ਉਹ ਕਰ ਦੇਣਗੇ, ਬਾਹਰ ਤਾਂ ਜਾਏਗਾ।
ਹੂੰ ਜੀ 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 ਜੀ
ਬਟ ਫਿਰ ਉਸ ਚੀਜ਼ ਲਈ ਆਪਾਂ ਸੇਫਟੀ ਪੁਆਇੰਟਸ ਲਈ ਕੀ ਆਪਾਂ ਇਹਨਾਂ ਨੂੰ ਬੋਲ ਕੇ ਜਾਵਾਂਗੇ, ਕਿਉਂਕਿ ਉਹ ਚੀਜ਼ ਤਾਂ ਹੋਣੀ ਨਹੀਂ।
ਮੈਮ ਦੇਖੋ, ਜੋ ਸਾਡਾ ਫੂਡ ਸੇਫਟੀ ਐਕਟ ਜਿਹੜਾ ਹੈਗਾ ਸੈਕਸ਼ਨ, ਅਸੀਂ ਉਸ ਅਧੀਨ ਹੀ ਕਾਰਵਾਈ ਕਰ ਸਕਦੇ ਹੈਗੇ ਤੇ ਸੀਲ ਕਰਨ ਲਈ ਕੁਝ ਪਾਰਟਿਕੂਲਰ ਕੁਝ ਕੰਡੀਸ਼ਨਸ ਮੈਟ ਹੋਣੀ ਚਾਹੀਦੀ ਹੈਗੀ ਹੈ। ਸੋ ਇਸ ਲਈ ਮੈਨੂੰ ਫਿਲਹਾਲ ਉਹ ਚੀਜ਼ ਨੂੰ ਮੈਨੂੰ ਪੈਰਾਮੀਟਰਸ ਮੈਨੂੰ ਫੁੱਲਫਿਲ ਕਰਦਾ ਨਹੀਂ ਲੱਗ ਰਿਹਾ, ਇਸੇ ਕਰਕੇ ਮੈਂ ਸੀਲ ਨਹੀਂ ਕਰ ਰਿਹਾ ਹੈਗਾ। ਸੈਂਪਲਸ ਲਿੱਤੇ ਹੈ, ਇਹਨਾਂ ਦਾ ਅਨਹਾਈਜੀਨਿਕ ਚਲਾਨ ਕੀਤਾ ਹੈ, ਵਿਦਆਊਟ ਲਾਇਸੈਂਸ ਦਾ ਚਲਾਨ ਕੀਤਾ ਹੈ। ਜੋ ਮੈਕਸਿਮਮ ਕਾਰਵਾਈ ਹੋ ਸਕਦੀ ਸੀ ਉਹ ਮੈਂ ਕੀਤੀ ਹੈਗੀ ਹੈ। ਤੇ ਸੈਂਪਲ ਮੈਂ ਉਹਦੇ ਇੱਕ ਜਿਹੜਾ ਇਹਨਾਂ ਨੇ ਕੜਾਹੀ ਚੋਂ ਤੇਲ ਵਰਤ ਕਰ ਰਹੇ ਸੀਗੇ, ਵਰਤੋਂ ਕਰ ਰਹੇ ਸੀ, ਉਹਦਾ ਲਿੱਤਾ ਹੈ ਤੇ ਇੱਕ ਪੇਠੇ ਦਾ ਸੈਂਪਲ ਲਿਆ ਹੈ।
ਸਰ, ਸੈਂਪਲ ਕਿਹੜੀ ਕਿਹੜੀ ਚੀਜ਼ ਦੇ ਲਏ? ਸਰ, ਇੱਕ ਜਿਹੜਾ ਰਾਅ ਮਟੀਰੀਅਲ ਆਪਣਾ ਨਮਕੀਨ ਬਣਾਉਣ ਵਾਸਤੇ ਯੂਜ਼ ਕਰਦੇ ਆ, ਉਹ ਤੁਸੀਂ ਚੈੱਕ ਕੀਤਾ ਉਹ ਕਿਹੜਾ ਕਿਹੜਾ ਸੀ? ਜਿੱਦਾਂ ਕਿ ਆਪਣਾ ਬੇਸਨ ਹੋ ਗਿਆ, ਮੈਦਾ ਹੋ ਗਿਆ, ਉਹ ਕਿੱਦਾਂ ਦਾ ਯੂਜ਼ ਕਰ ਰਹੇ ਆ?
ਹੂੰ ਦੇਖੋ, ਬੇਸਨ ਦਾ ਤਾਂ ਮੈਂ ਸੈਂਪਲ ਤਾਂ ਨਹੀਂ ਲਿਆ, ਮੈਨੂੰ ਜੋ ਜ਼ਿਆਦਾ ਸ਼ੱਕੀ ਮਟੀਰੀਅਲ ਪ੍ਰਾਪਤ ਹੋਇਆ, ਮੈਂ ਉਹ ਜਿਹੜੇ ਲੱਗੇ ਉਹਨਾਂ ਦੋਨੋਂ ਚੀਜ਼ਾਂ ਦਾ ਸੈਂਪਲ ਲਿਆ। ਮੇਨ ਜਿਹੜੀ ਜਿਹੜੀ ਪ੍ਰੋਬਲਮਸ ਆਉਂਦੀ ਨਮਕੀਨ ਚੋਂ, ਟੋਟਲ ਪੋਲਰ ਕੰਪਾਊਂਡਸ ਕਰਕੇ ਆਉਂਦੀ ਹੈਗੀ ਹੈ, ਕਿਉਂਕਿ ਤੇਲ ਜਿਹੜਾ ਬਾਰ-ਬਾਰ ਯੂਜ਼ ਹੁੰਦਾ ਰਹਿੰਦਾ ਹੈ। ਸੋ ਇਸ ਕਰਕੇ ਮੈਂ ਯੂਜ਼ ਕੁਕਿੰਗ ਆਇਲ ਦਾ ਲਿੱਤਾ ਤੇ ਜਿਹੜਾ ਪੇਠਾ ਇਹਦੇ ਕੋਲ ਇਹ ਆਪ ਨਹੀਂ ਬਣਾ ਰਿਹਾ ਸੀਗਾ, ਇਹਦੇ ਕੋਲ ਕਿਸੇ ਚੰਡੀਗੜ੍ਹ ਦੀ ਕਿਸੇ ਦੁਕਾਨ ਕੋਲੋਂ ਆ ਰਿਹਾ ਸੀਗਾ ਤੇ ਉਹ ਢੱਕਿਆ ਹੋਇਆ ਵੀ ਨਹੀਂ ਸੀਗਾ। ਸੋ ਮੈਨੂੰ ਉਹ ਥੋੜਾ ਸ਼ੱਕੀ ਮਾਲ ਪ੍ਰਤੀਤ ਹੋਇਆ ਤਾਂ ਮੈਂ ਦੋ ਚੀਜ਼ਾਂ ਦਾ ਹੀ ਸੈਂਪਲ ਲਿਆ।
ਸਰ, ਉਹ ਕਿਹੜੀ ਦੁਕਾਨ ਸੀ?
ਚੰਡੀਗੜ੍ਹ ਤੋਂ ਕੋਈ ਆ ਰਿਹਾ ਸੀ, ਮੈਂ ਉਹਦੇ ਬਾਰੇ ਨਹੀਂ ਜਾਣਕਾਰੀ ਜੀ।
ਤੇ ਸਰ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਹੋਰ ਵੀ ਹਲਕੇ 'ਚ ਕਾਰਵਾਈਆਂ ਜਾਰੀ ਰਹਿਣਗੀਆਂ?
ਬਿਲਕੁਲ ਜੀ ਬਿਲਕੁਲ, ਕੱਲ੍ਹ ਵੀ ਸੈਂਪਲਿੰਗ ਹੋਈ ਹੈ ਉਰੇ ਅਗ- ਆਪਣੇ ਫੋਕਲ ਪੁਆਇੰਟ ਡੇਰਾ ਬੱਸੀ, ਇੱਕ ਅਗਰਵਾਲ ਸਵੀਟ ਉੱਥੋਂ ਸੈਂਪਲ ਹੋਏ ਆ, ਹਲਦੀਰਾਮਸ ਦੇ ਸੈਂਪਲ ਹੋਏ ਆ, ਇੱਕ ਭਾਂਖਰਪੁਰ ਸੈਨੀ ਸਵੀਟਸ ਹੈ, ਕੱਲ੍ਹ ਵੀ ਸੈਂਪਲਿੰਗ ਹੋਈ ਹੈ। ਤੇ ਰੈਗੂਲਰ ਪੰਜ ਡੇਜ਼ ਛੇ ਡੇਜ਼ ਅ ਵੀਕ ਲਗਾਤਾਰ ਸੈਂਪਲਿੰਗ ਨਾਈਟ ਦੇ ਨਾਕੇ ਲੱਗ ਰਿਹਾ ਹੈਗਾ। ਰੈਗੂਲਰ ਫੂਡ ਸੇਫਟੀ ਜਿਹੜਾ ਆਪਣਾ ਵਿੰਗ ਹੈਗਾ, ਪੂਰੀ ਆਪਣੀ ਤਾਕਤ ਨਾਲ, ਪੂਰੀ ਮੁਸਤੈਦੀ ਨਾਲ ਕੰਮ ਕਰ ਰਿਹਾ ਤੇ ਲੋਕਾਂ ਨੂੰ ਆਸ਼ਵਾਸਤ ਕੀਤਾ ਜਾਂਦਾ ਹੈ ਕਿ ਗਲਤ ਸਮਾਨ ਨਹੀਂ ਵੇਚਣ ਦਿਆ ਜਾਏਗਾ।
ਕਿ ਸਰ, ਤਿਉਹਾਰਾਂ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਕੀ ਅਪੀਲ ਔਰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਹਰ ਇੱਕ ਨੂੰ ਇੱਕ ਇੱਕ ਮਨ 'ਚ ਹੁੰਦੀ ਹੈ ਕਿ ਆਪਣਾ ਸ ਪੈਸੇ ਘੱਟ ਦੇ ਕੇ ਆਪਾਂ ਨੂੰ ਵਧੀਆ ਤੋਂ ਵਧੀਆ ਸਮਾਨ ਮਿਲੇ, ਪਰ ਅੱਜ ਕੱਲ੍ਹ ਜੋ ਆਪਾਂ ਦੇਖ ਰਹੇ ਹੈਗੇ ਆ ਕਿ ਦੁੱਧ ਜਿਹੜੇ ਡੇਅਰੀ ਪਦਾਰਥ ਹੈ, ਉਹਨਾਂ ਦੀ ਹੀ ਆਪਾਂ ਕੋਸਟ ਦੇ ਹਿਸਾਬ ਨਾਲ ਕੈਲਕੂਲੇਟ ਕਰੀਏ ਤਾਂ ਜਿਹੜਾ ਆਪਾਂ ਅੱਛਾ ਸਮਾਨ ਚਾਹੁੰਦੇ ਹਾਂ ਤਾਂ ਆਪਾਂ ਨੂੰ ਦੋ ਪੈਸੇ ਖਰਚਣੇ ਹੀ ਪੈਣਗੇ। ਸੋ ਇੱਕ ਦੂਜੀ ਇਹ ਹੈਗੀ ਹੈ ਕਿ ਜਿਹੜੇ ਜ਼ਿਆਦਾ ਭੜਕੀਲੇ ਜਾਂ ਜਿਹੜਾ ਮੈਕਸਿਮਮ ਕਲਰ ਵਾਲੇ ਜਿਹੜੇ ਪਦਾ ਸਵੀਟਸ ਹੈ ਉਹ ਨਾ ਯੂਜ਼ ਕਰਨ। ਖੋਇਆ ਵਗੈਰਾ ਜਿੱਥੇ ਆਪਾਂ ਨੂੰ ਪਤਾ ਹੈ ਕਿ ਜਿਹੜੀ ਰਿਪਿਊਟਿਡ ਸ਼ਾਪਸ ਹੈ ਉੱਥੋਂ ਦਾ ਸਮਾਨ ਵਰਤਿਆ ਜਾਵੇ।